ਕਹਿੰਦੇ ਗਲੀ ਗਲੀ ਵੇਚੋ ਚਿੱਟਾ, ਇੱਥੋਂ ਕੋਈ ਉੱਠ ਨਾ ਖੜੇ। ਕਹਿੰਦੇ ਸਾਰੀ ਰਾਤ ਖੋਲੋ ਠੇਕਾ, ਇੱਥੋਂ ਕੋਈ ਉੱਠ ਨਾ ਖੜੇ। ਕਹਿੰਦੇ ਟਾਈਮ ਨਾਲ ਪਵਾ ਲਓ ਵੋਟਾਂ, ਇੱਥੋਂ ਕਿਤੇ ਕੋਈ ਉੱਠ ਨਾ ਖੜੇ। ਨਹੀਂ ਨਾ ਸੁਣਿਆ? ਸੁਣੋ, ਇੱਥੇ ਇੰਟਰਵਿਊ ਖਤਮ ਕੀਤੀ ਜਾਵੇਗੀ। ਤੁਸੀਂ ਕਹਿ ਰਹੇ ਮੈਂ ਗਾਣਾ ਸੁਣਾਵਾਂ? ਕੀ ਕਹਿ ਰਹੇ ਹੋ? ਸਾਫ਼ ਲਫ਼ਜ਼ਾਂ 'ਚ ਦੱਸੋ ਕੀ ਕਹਿ ਰਹੇ ਹੋ? ਕਹਿੰਦੇ ਮੈਂ ਇੰਟਰੋਡਿਊਸ ਨਹੀਂ ਕਰ ਸਕਿਆ, ਪਰ ਜੈਸਮੀਨ ਖੁਦ ਹੀ ਗਾਣਾ ਸੁਣਾਏਗੀ। ਹੈ ਮੈਂ ਨਾ ਬਹੁਤ ਸਾਰੇ ਗਾਣੇ ਲਿਖੇ ਨੇ, ਬਹੁਤ ਸਾਰੇ ਗਾਣੇ ਗਾਏ ਨੇ ਤੇ ਹਾਏ ਰੱਬਾ, ਇੱਕ ਮੇਰਾ ਗਾਣਾ ਹੈ ਅਹ ਯਕੀਨ ਕਰਕੇ, ਜ਼ਿਆਦਾ ਇੰਨਾ ਫੇਮਸ ਗਾਣਾ ਨਹੀਂ ਹੈ ਮੇਰਾ। ਅਹ ਜਿਹੜੇ ਗਾਣੇ ਫੇਮਸ ਨੇ ਉਹ ਨੱਚਣ ਟੱਪਣ ਵਾਲੇ ਨੇ ਮੇਰੇ, ਤੇ ਮੈਂ ਨਾ ਇਦਾਂ ਦੇ ਗਾਣੇ ਬਹੁਤ ਲਿਖਦੀ ਹਾਂ ਆਪਣੇ ਐਕਸਪੀਰੀਅੰਸ ਤੋਂ, ਹੈ ਨਾ। ਤੇ ਯਕੀਨ ਗਾਣਾ, ਉਹਦੇ ਵਿੱਚ ਮੈਂ ਕਹਿ ਰਹੀ ਹਾਂ ਕਿ ਬਸ ਇੰਨਾ ਤੂੰ ਯਾਦ ਰੱਖੀ, ਲੋਕਾਂ ਦੀਆਂ ਗੱਲਾਂ ਤੇ ਯਕੀਨ ਨਾ ਕਰੀ। ਮਤਲਬ ਲੋਕੀ ਬਹੁਤ ਕੁਝ ਕਹਿਣਗੇ। ਤੁਸੀਂ ਹੁਣੇ ਕੰਟਰੋਵਰਸੀ ਦੀ ਗੱਲ ਕੀਤੀ ਹੈ ਨਾ, ਜਦੋਂ ਐਂਡ ਵਿੱਚ ਆਪਾਂ ਜਿੱਤ ਜਾਂਦੇ ਆ ਨਾ ਤੇ ਸਾਰੇ ਜਣੇ ਨਾਲ ਖੜ ਜਾਂਦੇ ਨੇ, ਬਟ ਜਦੋਂ ਹੁਣ ਜਿੱਦਾਂ ਆਪਾਂ ਸ਼ੁਰੂਆਤ ਕਰ ਰਹੇ ਹਾਂ, ਸ਼ੁਰੂਆਤ ਤਾਂ ਚਲੋ ਕਦੋਂ ਦੀ ਸ਼ੁਰੂ ਹੋਈ ਹੈ, ਪਰ ਬਾਰ-ਬਾਰ ਸ਼ੁਰੂਆਤ ਹੋਏਗੀ ਇੱਕ ਨਵੇਂ ਲੈਵਲ ਦੀ। ਤੁਸੀਂ ਕਿਸੇ ਹੋਰ ਦੀ ਆਵਾਜ਼ ਨਹੀਂ ਸੁਣਨੀ, ਕਿਉਂਕਿ ਲੋਕੀ ਬਹੁਤ ਕੁਝ ਕਹਿੰਦੇ ਨੇ। ਤੁਸੀਂ ਆਪਣੇ ਦਿਲ ਦੀ ਆਵਾਜ਼ ਸੁਣਨੀ ਹੈ, ਤੁਸੀਂ ਬਸ ਅਰਦਾਸ ਕਰਨੀ ਹੈ ਤੁਹਾਨੂੰ ਕੀ ਚਾਹੀਦਾ, ਤੇ ਕਿਸੇ ਹੋਰ ਨੂੰ ਦੱਸਣ ਦੀ ਲੋੜ ਹੀ ਨਹੀਂ ਹੈ ਕਿ ਤੁਹਾਡਾ ਫਿਊਚਰ ਤੁਹਾਨੂੰ ਕਿੰਨਾ ਬ੍ਰਾਈਟ ਲੱਗ ਰਿਹਾ ਹੈ, ਕਿਉਂਕਿ ਲੋਕੀ ਨਾ ਕੋਸ਼ਿਸ਼ ਪੂਰੀ ਕਰਨਗੇ। ਜਿਹੜੇ ਆਪ ਨਹੀਂ ਉਸ ਜਗ੍ਹਾ ਤੇ ਪਹੁੰਚ ਸਕਦੇ ਉਹ ਤੁਹਾਨੂੰ ਵੀ ਕਹਿਣਗੇ ਤੁਸੀਂ ਵੀ ਨਹੀਂ ਕਰ ਸਕਦੀਆਂ, ਪਰ ਤੁਸੀਂ ਕਿਸੇ ਦੀ ਆਵਾਜ਼ ਨਹੀਂ ਸੁਣਨੀ, ਤੁਸੀਂ ਸਿਰਫ ਆਪਣੇ ਦਿਲ ਦੀ ਆਵਾਜ਼ ਸੁਣਨੀ ਹੈ, ਹੈ ਨਾ। ਇੱਕੋ ਗੱਲ ਮੈਂ ਬਾਰ-ਬਾਰ ਇਸ ਲਈ ਕਹਿ ਰਹੀ ਹਾਂ ਕਿਉਂਕਿ ਮੈਂ ਇਹਨਾਂ ਚੀਜ਼ਾਂ ਬਾਰੇ ਗਾਣੇ ਲਿਖੇ ਨੇ ਕਿ ਯਕੀਨ ਨਹੀਂ ਕਰਨਾ ਚਾਹੀਦਾ ਐਂਡ ਸਿਰਫ ਆਪਣੇ ਆਪ ਤੇ ਯਕੀਨ ਕਰਨਾ ਬਹੁਤ ਜ਼ਰੂਰੀ ਹੈ। ਐਂਡ ਕੁੜੀਆਂ ਨੂੰ ਜੇ ਸਪੋਰਟ ਮਿਲੇ ਪੇਰੈਂਟਸ ਦੀ, ਕਮਿਊਨਿਟੀ ਦੀ, ਫਿਰ ਸਾਰੀ ਦੁਨੀਆ ਨਾਲ ਖੜੀ ਹੋ ਜਾਂਦੀ ਹੈ। ਪਰ ਸਾਡਾ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ ਪਹਿਲਾਂ, ਫੈਮਲੀਜ਼ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ ਪਹਿਲਾਂ। ਐਂਡ ਇਸੇ ਗੱਲ ਤੇ ਆਪਾਂ ਇੱਕ ਗਾਵਾਂਗੇ ਗਾਣਾ ਚਕਮਾ। ਤਾੜੀ ਲਾਓਗੇ ਮੇਰੇ ਨਾਲ? ਕਿਹੜਾ ਸੁਣਾਵਾਂ ਦੱਸ, ਤੁਹਾਡਾ ਕਿਹੜਾ ਫੇਵਰੇਟ ਹੈ ਦੱਸੋ, ਦੱਸ ਦੱਸ। ਬੰਬ ਆ ਗਿਆ ਇੱਥੇ ਹੈ, ਦੇਖੀ ਮੈਂ ਤੇਰੇ ਏਡੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਨ ਡਈ, ਕਹਿੰਦੀ ਬੰਬ ਆ ਗਿਆ। ਆਹੀ ਹੈ, ਠੀਕ ਆਹੀ ਹੈ। ਥੋੜੇ ਜਿਹੇ ਏਦਾਂ ਦੇ ਗਾਣੇ ਕਰਨੇ, ਥੋੜੇ ਜਿਹੇ ਏਦਾਂ ਦੇ ਗਾਣੇ ਕਰਨੇ। ਤੁਹਾਡਾ ਕਿਹੜਾ ਫੇਵਰੇਟ ਆ ਦੱਸ? ਪਤਲੋ ਪਟਾਕੇ ਵਰਗੀ ਹੈ, ਨੈਣ ਸ਼ਰਾਬ ਦੀਆਂ ਦੋ ਬੋਤਲਾਂ, ਸੁਰ ਨਾਲ ਲੱਦੀ ਹੋਈ ਨਾਰ ਦੀ ਹੈ। ਦੱਸੋ ਤੁਸੀਂ ਦੱਸੋ ਤੁਹਾਡਾ ਕਿਹੜਾ ਫੇਵਰੇਟ ਗਾਣਾ ਹੈ?
ਪਹਿਲਾਂ ਦੱਸੋ ਕਿਹੜਾ ਸੁਣਾਵਾਂ? ਹੈਂ? ਮੇਰਾ ਫੇਵਰੇਟ? ਮੇਰੇ ਬਹੁਤ ਸਾਰੇ ਫੇਵਰੇਟ ਨੇ। ਓਕੇ, ਚੱਲ ਠੀਕ ਆ ਫਿਰ। ਮੰਡੀਰ ਵੇ ਹਿੱਲੀ ਪਈ ਆ, ਮੇਰੇ ਤੇ ਢੁੱਲੀ। ਤਾੜੀ ਅੱਠੇ ਏ ਆ ਏ ਆ ਏ ਆ। ਮੰਡੀਰ ਵੇ ਹਿੱਲੀ ਪਈ ਆ, ਮੇਰੇ ਤੇ ਡੁੱਲੀ ਪਈ ਆ, ਤੇ ਮੈਂ ਬੰਦ ਤੇ ਮੈਂ ਬੰਦ ਸ਼ੈਂਪੇਨ ਵਰਗੀ ਤੇਰੇ ਨਾਲ ਖੁੱਲੀ ਪਈ ਆ। ਬੰਬ ਆ ਗਿਆ, ਬੰਬ ਆ ਗਿਆ, ਮੈਂ ਜਿੱਥੇ ਜਾਵਾਂ ਮੁੰਡੇ ਕਹਿੰਦੇ ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ, ਮੈਂ ਜਿੱਥੇ ਜਾਵਾਂ ਮੁੰਡੇ ਕਹਿੰਦੇ ਬੰਬ ਆ ਗਿਆ। ਸਾਰਾ ਕੁਝ ਜ਼ਰੂਰੀ ਹੈ, ਸਾਰਾ ਕੁਝ ਜ਼ਰੂਰੀ ਹੈ, ਹੈ ਨਾ? ਬਹੁਤ ਸੋਹਣਾ ਲੱਗ ਰਿਹਾ ਹੈ, thank you so much. ਤੇ ਆਪਾਂ ਕੁੜੀਓ ਥੋੜਾ ਨਾ ਇੱਧਰ ਉੱਧਰ ਹੋ ਕੇ ਗੱਲ ਕਰਦੇ ਹਾਂ। ਹੁਣ ਸਾਰੀਆਂ ਨਜ਼ਰਾਂ ਸਾਡੇ ਤੇ ਨੇ, ਅੱਧੀਆਂ ਗੱਲਾਂ ਮੈਂ ਤੁਹਾਡੇ ਨਾਲ ਪ੍ਰਾਈਵੇਟ 'ਚ ਕਰਨਾ ਚਾਹੁੰਦੀ ਹਾਂ। ਮੈਨੂੰ ਉੱਥੇ ਹੀ ਕੋਨੇ 'ਚ ਮਿਲੋ ਜਿੱਥੇ ਤੁਸੀਂ ਖੜੀਆਂ ਸੀ, ਠੀਕ ਹੈ? ਪੰਜਾਂ ਮਿੰਟਾਂ 'ਚ ਤੁਸੀਂ ਉੱਥੇ ਪਹੁੰਚੋ, ਮੈਂ ਆ ਗਈ। ਕਹਿੰਦੇ ਗਲੀ ਗਲੀ ਵੇਚੋ ਚਿੱਟਾ, ਇੱਥੋਂ ਕੋਈ ਉੱਠ ਨਾ ਖੜੇ। ਕਹਿੰਦੇ ਸਾਰੀ ਰਾਤ ਖੋਲੋ ਠੇਕਾ, ਇੱਥੋਂ ਕੋਈ ਉੱਠ ਨਾ ਖੜੇ। ਕਹਿੰਦੇ ਟਾਈਮ ਨਾਲ ਪਵਾ ਲਓ ਵੋਟਾਂ, ਇੱਥੋਂ ਕਿਤੇ ਕੋਈ ਉੱਠ ਨਾ ਖੜੇ। ਸੁਣਿਆ? ਨਹੀਂ ਨਾ ਸੁਣਿਆ? ਸੁਣੋ। ਨਹੀਂ ਨਾ ਸੁਣਿਆ? ਸੁਣੋ। ਇੱਥੇ ਇੰਟਰਵਿਊ ਖਤਮ ਕੀਤੀ ਜਾਵੇਗੀ। ਅਸੀਂ ਸਾਰੀਆਂ ਕੁੜੀਆਂ ਇਕੱਠੀਆਂ ਹੋਈਆਂ ਵਾਂ। ਇਹਨਾਂ ਦਾ ਜਿਹੜਾ ਇੰਨਾ ਪਿਆਰਾ ਸੁਪਨਾ ਹੈ, ਜਿਹੜਾ ਕਿ ਇਹਨਾਂ ਦੇ ਦਿਲ 'ਚ ਬਹੁਤ ਟਾਈਮ ਤੋਂ ਹੈ, ਇਹ ਛੋਟੀਆਂ ਬੱਚੀਆਂ ਕਰਕੇ ਮੈਂ ਇੱਥੇ ਆਈ ਹਾਂ। ਮੇਰੇ ਲਈ ਅੱਜ ਅੱਜ ਦਾ ਦਿਨ ਬਹੁਤ ਲੱਕੀ ਦਿਨ ਹੈ, because ਕਿਸੇ ਦੇ ਸੁਪਨੇ ਨੂੰ ਦੋ ਪਿਆਰ ਦੇ ਸ਼ਬਦ ਨਾਲ ਹੱਲਾਸ਼ੇਰੀ ਹੱਲਾਸ਼ੇਰੀ ਦੇਣੀ, ਆਲਸੋ ਉਹਨਾਂ ਨੂੰ ਕਹਿਣਾ ਕਿ ਮੈਨੂੰ ਦਿਸਦਾ ਹੈ ਕਿ ਤੁਹਾਡਾ ਫਿਊਚਰ ਬ੍ਰਾਈਟ ਹੈ। ਜਿਹੜੀਆਂ ਗੱਲਾਂ ਮੈਂ ਸਟੇਜ ਤੇ ਤੁਹਾਡੇ ਨਾਲ ਕੀਤੀਆਂ, ਤੁਸੀਂ ਸਾਰੀਆਂ ਸੁਣੀਆਂ, ਤੁਹਾਡੇ ਦਿਲ ਤੱਕ ਪਹੁੰਚੀਆਂ, ਹੈ ਨਾ? ਆਹੀ ਮੇਰੀ ਮੇਨ ਗੱਲ ਹੈ। ਮੈਂ ਤੁਹਾਡੇ ਨਾਲ ਹੀ ਗੱਲ ਕਰਨ ਆਈ ਸੀ, ਬਾਕੀ ਸਾਰੇ ਜਣੇ ਸਾਡੀਆਂ ਗੱਲਾਂ ਸੁਣ ਰਹੇ ਨੇ, ਪਰ ਮੈਂ ਤੁਹਾਡੇ ਨਾਲ ਗੱਲਾਂ ਕਰਨ ਆਈ ਸੀ ਕਿਉਂਕਿ ਨਾ ਦੇਖੋ, ਥੋੜੇ ਦਿਨ ਪਹਿਲਾਂ ਹਜੇ ਹੁਣੇ ਸਾਰੀ ਇੰਟਰਨੈਟ ਤੇ ਚਰਚਾ ਹੋ ਰਿਹਾ ਇੰਡੀਅਨ ਵੂਮਨ ਕ੍ਰਿਕਟ ਟੀਮ ਦਾ। ਉਹਨਾਂ ਨੇ ਭਲਾ ਕਿੰਨੀ ਕੁ ਪ੍ਰੈਕਟਿਸ ਕੀਤੀ ਹੋਣੀ ਹੈ? ਉਹਨਾਂ ਨੇ ਸ਼ਾਇਦ ਸਾਲਾਂ ਪ੍ਰੈਕਟਿਸ ਕੀਤੀ ਹੈ, ਕਿੰਨੀਆਂ ਅਰਦਾਸਾਂ ਕੀਤੀਆਂ ਹੋਣੀਆਂ ਕਿ ਹਾਏ ਇੱਕ ਦਿਨ ਆਪਾਂ ਜਿੱਤਾਂਗੇ, ਇੱਕ ਦਿਨ ਸਾਰੇ ਜਣੇ ਸਾਨੂੰ ਅਪਰੀਸ਼ੀਏਟ ਕਰਨਗੇ, ਦੁਨੀਆ ਦੇ ਸਾਹਮਣੇ ਆਪਾਂ ਉੱਭਰ ਕੇ ਆਵਾਂਗੇ, ਸ਼ਾਈਨ ਕਰਾਂਗੇ। ਪਰ ਉਹ ਚੀਜ਼ਾਂ ਨਾ ਬੜੇ ਸਾਲ ਬੜੇ ਸਾਲ ਦੀ ਪ੍ਰੈਕਟਿਸ ਹੁੰਦੀ ਹੈ, ਬੜੇ ਸਾਲ ਦੀ ਡੈਡੀਕੇਸ਼ਨ ਹੁੰਦੀ ਹੈ, ਤੇ ਉਹ ਮੈਨੂੰ ਪਤਾ ਤੁਹਾਡੇ 'ਚ ਹੈਗੀ ਹੈ। ਮੈਨੂੰ ਪਤਾ ਤੁਸੀਂ ਬਹੁਤ ਪ੍ਰੈਕਟਿਸ ਕਰਦੇ ਹੋ, ਮੈਨੂੰ ਪਤਾ ਤੁਸੀਂ ਜਿੱਤ ਰਹੇ ਹੋ, ਮੈਡਲਸ ਆ ਰਹੇ ਨੇ, ਚੈਂਪੀਅਨਸ਼ਿਪਸ ਆ ਰਹੀਆਂ ਨੇ, ਤੇ ਮੈਂ ਬਸ ਵੇਟ ਕਰ ਰਹੀ ਹਾਂ ਕਿ ਜੇ ਤੁਸੀਂ ਇੱਕ ਸਟੈਪ ਹੋਰ ਅੱਗੇ ਚੱਲ ਜਾਓ ਤੇ ਹੋਰ ਪ੍ਰੈਕਟਿਸ ਕਰੋ, ਹੋਰ ਡੈਡੀਕੇਸ਼ਨ ਨਾਲ ਤੁਸੀਂ ਪ੍ਰੈਕਟਿਸ ਕਰੋ, ਤੇ ਤੁਸੀਂ ਕਿੰਨੀ ਦੂਰ ਤੱਕ ਜਾ ਸਕਦੇ ਹੋ, ਹਨਾ? ਸੋ ਮੈਂ ਬਹੁਤ ਖੁਸ਼ ਹਾਂ, ਮੈਨੂੰ ਬੜਾ ਚੰਗਾ ਲੱਗ ਰਿਹਾ ਹੈ। ਮੇਰੇ ਲਈ ਅੱਜ ਦਾ ਦਿਨ ਬਹੁਤ ਮੈਮੋਰੇਬਲ ਹੈ, ਬਹੁਤ ਯਾਦਗਾਰ ਹੈ, ਤੇ ਮੈਂ ਵਾਪਸ ਆਵਾਂਗੀ, ਤੁਸੀਂ ਮੈਨੂੰ ਜਦੋਂ ਬੁਲਾਓਗੇ।